ਤੁਮਰੀ ਮਹਿਮਾ ਵਰਨ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਨ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਜੁਗੋ ਜੁਗ ਅਟਲ ਚਵਰ ਤਖਤ ਕੇ ਮਾਲਿਕ, ਪਤਿਤ ਪਾਵਨ ਭਗਤ ਵਸ਼ਲ, ਕਿਰਪਾ ਨਿਧਾਨ ਅਗੰਮ ਅਗੋਚਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਅੱਜ ਆਪਾਂ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਗੁਰਪੁਰਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਜੁੜ ਬੈਠ ਕਰਕੇ ਮਨਾ ਰਹੇ ਹਾਂ। ਮੇਰੇ ਤੋਂ ਪਹਿਲਾਂ ਅਤੀ ਸਤਿਕਾਰਯੋਗ ਭਾਈ ਜਸਵੰਤ ਸਿੰਘ ਜੀ ਹਜ਼ੂਰੀ ਰਾਗੀ ਗੁਰਦੁਆਰਾ ਦਾਊਦਪੁਰ ਸਾਹਿਬ ਵਾਲੇ ਸਤਿਗੁਰਾਂ ਦੀ ਇਲਾਹੀ ਬਾਣੀ ਦਾ ਕੀਰਤਨ ਸਰਵਨ ਕਰਾ ਰਹੇ ਸਨ। ਆਓ ਕੁਝ ਸਮੇਂ ਵਾਸਤੇ ਗੁਰਮਤਿ ਵਿਚਾਰਾਂ ਸਾਂਝੀਆਂ ਕਰੀਏ। ਸੋ ਵਿਚਾਰਾਂ ਸਾਂਝੀਆਂ ਕਰਨ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਸ਼ਬਦ ਪੜ੍ਹ ਰਹੇ ਸਨ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਸਾਡਾ ਪ੍ਰਕਾਸ਼ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਹੋਇਆ ਤੇ ਪਾਤਸ਼ਾਹ ਦਾ ਪ੍ਰਕਾਸ਼ ਸੋਲਾਂ ਸੌ ਛਿਆਹਠ ਦੇ ਵਿੱਚ ਸਤਿਕਾਰਯੋਗ ਮਾਤਾ ਗੁਜਰੀ ਜੀ ਦੀ ਪਾਵਨ ਕੁੱਖ ਤੋਂ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਗ੍ਰਹਿ ਵਿਖੇ ਪਟਨਾ ਸਾਹਿਬ ਦੀ ਧਰਤੀ ਤੇ ਹੋਇਆ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਪਟਨਾ ਸ਼ਹਿਰ ਦੇ ਵਿੱਚ ਪਾਤਸ਼ਾਹ ਦਾ ਪ੍ਰਕਾਸ਼ ਹੋਇਆ। ਸਾਡਾ ਇਤਿਹਾਸ ਕਹਿੰਦਾ ਹੈ ਪਾਤਸ਼ਾਹ ਪੰਜ ਕੁ ਸਾਲ ਪਟਨਾ ਸਾਹਿਬ ਦੀ ਧਰਤੀ ਤੇ ਰਹੇ। ਬਚਪਨ ਤੋਂ ਹੀ ਮਾਤ ਗੁਜਰੀ ਜੀ ਗੋਬਿੰਦ ਰਾਏ ਜੀ ਨੂੰ ਗੁਰਮਤਿ ਦੀ ਸਿੱਖਿਆ ਦਿੰਦੇ ਨੇ, ਗੁਰੂ ਇਤਿਹਾਸ ਦੀਆਂ ਸਾਖੀਆਂ ਸੁਣਾਉਂਦੇ ਨੇ। ਪਟਨਾ ਦਾ ਜੋ ਸ਼ਹਿਰ ਹੈ, ਇਹ ਗੰਗਾ ਨਦੀ ਦੇ ਕਿਨਾਰੇ ਤੇ ਵਸਿਆ ਹੋਇਆ ਇੱਕ ਲੰਮਾ ਜਿਹਾ ਸ਼ਹਿਰ ਹੈ।
ਤੇ ਪਾਤਸ਼ਾਹ ਵੀ ਬਚਪਨ ਦੇ ਵਿੱਚ ਆਮ ਬੱਚਿਆਂ ਦੇ ਨਾਲ ਖੇਡਣ ਵਾਸਤੇ ਗੰਗਾ ਦੇ ਕਿਨਾਰੇ ਅਕਸਰ ਜਾਂਦੇ ਨੇ। ਤੇ ਜਦੋਂ ਗੰਗਾ ਦੇ ਕਿਨਾਰੇ ਪਾਤਸ਼ਾਹ ਖੇਡਦੇ ਨੇ ਤੇ ਬੱਚਿਆਂ ਨਾਲ ਖੇਡਾਂ ਕੀ ਖੇਡਦੇ ਨੇ, ਪਾਤਸ਼ਾਹ ਬੱਚਿਆਂ ਨੂੰ ਇਕੱਠਿਆਂ ਕਰਕੇ ਦੋ ਟੋਲੀਆਂ ਬਣਾ ਲੈਂਦੇ ਨੇ ਤੇ ਆਪਸ ਦੇ ਵਿੱਚ ਯੁੱਧ ਵਿੱਦਿਆ, ਸ਼ਸਤਰ ਕਲਾ ਦਾ ਅਭਿਆਸ ਕਰਾਉਂਦੇ ਨੇ। ਇਤਿਹਾਸ ਕਹਿੰਦਾ ਇੱਕ ਵਾਰ ਨਵਾਬ ਦੀ ਸਵਾਰੀ ਉੱਥੋਂ ਆ ਰਹੀ ਹੈ ਤੇ ਨਵਾਬ ਦੇ ਅਹਿਲਕਾਰਾਂ ਨੇ ਕਿਹਾ ਕਿ ਨਵਾਬ ਆ ਰਿਹਾ ਹੈ, ਸਾਰੇ ਬੱਚੇ ਨਵਾਬ ਨੂੰ ਸਿਰ ਝੁਕਾ ਕੇ ਸਜਦਾ ਕਰਨ, ਨਮਸਕਾਰ ਕਰਨ। ਤਾਂ ਪਾਤਸ਼ਾਹ ਗੋਬਿੰਦ ਰਾਏ ਜੀ ਨੇ ਉਸ ਵੇਲੇ ਬੱਚਿਆਂ ਨੂੰ ਕਿਹਾ, ਕਿਸੇ ਨੇ ਆਪਣਾ ਸਿਰ ਨਵਾਬ ਦੇ ਅੱਗੇ ਨਹੀਂ ਝੁਕਾਉਣਾ, ਸਾਨੂੰ ਤਾਂ ਅਕਾਲ ਪੁਰਖ ਪਰਮਾਤਮਾ ਦੀ ਆਰਾਧਨਾ ਕਰਨੀ ਚਾਹੀਦੀ ਹੈ, ਉਹਦੇ ਅੱਗੇ ਆਪਣਾ ਸੀਸ ਝੁਕਾਉਣਾ ਚਾਹੀਦਾ ਹੈ। ਤੇ ਜਿਵੇਂ ਪਾਤਸ਼ਾਹ ਨੇ ਬੱਚਿਆਂ ਨੂੰ ਆਖਿਆ, ਬੱਚਿਆਂ ਨੇ ਉਸੇ ਤਰ੍ਹਾਂ ਕੀਤਾ। ਕਿਸੇ ਨੇ ਆਪਣਾ ਸਿਰ ਨਵਾਬ ਨੂੰ ਨਾ ਝੁਕਾਇਆ। ਨਵਾਬ ਦੇ ਅਹਿਲਕਾਰ ਇਹ ਵੇਖ ਕੇ, ਨਵਾਬ ਇਹ ਸਾਰਾ ਕੁਝ ਵੇਖ ਕੇ ਬੜਾ ਹੈਰਾਨ ਹੋਇਆ ਤੇ ਨਵਾਬ ਕਹਿੰਦਾ, ਇਹਨਾਂ ਦੇ ਘਰ ਜਾਓ, ਇਹਨਾਂ ਬੱਚਿਆਂ ਦੇ ਘਰ ਜਾਓ ਤੇ ਦੱਸ ਕੇ ਆਓ ਕਿ ਜਦੋਂ ਇਹ ਨਵਾਬ ਦੀ ਸਵਾਰੀ ਨਿਕਲੇ ਉਸ ਵੇਲੇ ਸਭ ਨੂੰ ਸਿਰ ਝੁਕਾਉਣਾ ਹੈ। ਨਵਾਬ ਦੇ ਅਹਿਲਕਾਰ ਮਾਤ ਗੁਜਰੀ ਜੀ ਦੇ ਘਰ ਵੀ ਗਏ, ਮਾਤਾ ਜੀ ਦੇ ਕੋਲ ਵੀ ਗਏ ਤੇ ਕਹਿਣ ਲੱਗੇ, ਅੱਜ ਗੋਬਿੰਦ ਰਾਏ ਜੀ ਨੇ ਨਵਾਬ ਦੀ ਸਵਾਰੀ ਨਿਕਲੀ ਤੇ ਝੁੱਕ ਕੇ ਸਲਾਮ ਨਹੀਂ ਕੀਤਾ, ਸਜਦਾ ਨਹੀਂ ਕੀਤਾ। ਤਾਂ ਮਾਤਾ ਜੀ ਨੇ ਕਿਹਾ, ਗੋਬਿੰਦ ਰਾਏ ਨੇ ਜੋ ਕੀਤਾ ਜੋ ਠੀਕ ਹੀ ਕੀਤਾ ਹੈ। ਮੈਂ ਤੇ ਰੋਜ਼ ਗੋਬਿੰਦ ਰਾਏ ਨੂੰ ਇਹ ਸਿਖਾਉਂਦੀ ਹਾਂ ਕਿ ਸਿਰ ਕਿੱਥੇ ਝੁਕਾਉਣਾ ਚਾਹੀਦਾ ਹੈ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ, ਕਿ ਆਪਣਾ ਸਿਰ ਉਸ ਗੋਬਿੰਦ ਰਾਏ, ਉਸ ਅਕਾਲ ਪੁਰਖ ਪਰਮਾਤਮਾ ਦੇ ਅੱਗੇ, ਗੋਪਾਲ ਦੇ ਅੱਗੇ ਝੁਕਾਉਣਾ ਚਾਹੀਦਾ ਹੈ। ਗੋਪਾਲ ਤੋਂ ਭਾਵ ਗੋ ਜਮਾ ਪਾਲ, ਗੋ ਕਹਿੰਦੇ ਨੇ ਧਰਤੀ ਨੂੰ ਤੇ ਪਾਲ ਕਹਿੰਦੇ ਨੇ ਪਾਲਣਾ ਕਰਨ ਵਾਲਾ। ਉਹ ਪ੍ਰਭੂ ਪਰਮਾਤਮਾ, ਉਹ ਵਾਹਿਗੁਰੂ ਜਿਹੜਾ ਧਰਤੀ ਤੇ ਜੀਵਨ ਦੀ ਪ੍ਰਤਿਪਾਲਨਾ ਕਰਨ ਵਾਲਾ ਹੈ, ਸਾਰੇ ਜੀਵਨ ਨੂੰ ਦਾਤਾ ਦੇਣ ਵਾਲਾ ਹੈ, ਸਭ ਨੂੰ ਜਨਮ ਦੇਣ ਵਾਲਾ ਹੈ, ਸਭ ਨੂੰ ਰਿਜ਼ਕ ਦੇਣ ਵਾਲਾ ਹੈ, ਦਾਤਾ ਦੇਣ ਵਾਲਾ ਹੈ, ਕਿ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਤੇ ਮਾਤਾ ਜੀ ਕਹਿਣ ਲੱਗੇ, ਮੈਂ ਤਾਂ ਰੋਜ਼ ਹੀ ਸਤਾਉਂਦੀ ਹਾਂ ਗੋਬਿੰਦ ਰਾਏ ਨੂੰ ਕਿ ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਉਸ ਗੋਪਾਲ ਦੀ ਬੰਦਨਾ ਕਰਨੀ ਚਾਹੀਦੀ, ਆਪਣਾ ਸੀਸ ਪ੍ਰਭੂ ਪਰਮਾਤਮਾ ਅੱਗੇ ਝੁਕਾਉਣਾ ਚਾਹੀਦਾ ਹੈ। ਉਸੇ ਗੰਗਾ ਦੇ ਕਿਨਾਰੇ ਹੀ ਇੱਕ ਪੰਡਤ, ਜਿਹਦਾ ਨਾਂ ਇਤਿਹਾਸ ਨੇ ਪੰਡਤ ਸ਼ਿਵਦੱਤ ਲਿਖਿਆ ਹੈ, ਉਹ ਵੀ ਨਿੱਤਾ ਪ੍ਰਤੀ ਉਸੇ ਗੰਗਾ ਦੇ ਕਿਨਾਰੇ ਹੁੰਦਾ ਹੈ, ਗੰਗਾ ਨਦੀ ਦੇ ਵਿੱਚ ਇਸ਼ਨਾਨ ਕਰਦਾ ਹੈ ਤੇ ਗੰਗਾ ਦੇ ਕਿਨਾਰੇ ਤੇ ਕੁਝ ਮੂਰਤੀਆਂ ਰੱਖ ਕੇ ਉਹਨਾਂ ਦੀ ਉਪਾਸਨਾ ਕਰਦਾ, ਪੂਜਾ ਕਰਦਾ ਹੈ। ਤੇ ਗੋਬਿੰਦ ਰਾਏ ਜੀ ਨੂੰ ਜੋ ਮਾਤ ਗੁਜਰੀ ਜੀ ਨੇ ਸਿੱਖਿਆ ਦਿੱਤੀ ਹੈ, ਜੋ ਸਮਝਾਇਆ ਹੈ ਕਿ ਅਕਾਲ ਪੁਰਖ ਪਰਮਾਤਮਾ ਦੀ ਆਰਾਧਨਾ ਕਰਨੀ ਚਾਹੀਦੀ ਹੈ, ਉਹਨੂੰ ਸਜਦਾ ਕਰਨਾ ਚਾਹੀਦਾ ਹੈ, ਤਾਂ ਉਸ ਵੇਲੇ ਗੋਬਿੰਦ ਰਾਏ ਜੀ ਇਸ ਪੰਡਤ ਸ਼ਿਵਦੱਤ ਨੂੰ ਵੀ ਕਹਿੰਦੇ ਨੇ, ਪੰਡਤ ਜੀ, ਉਹ ਪਰਿਪੂਰਨ ਪਰਮਾਤਮਾ, ਉਹ ਵਾਹਿਗੁਰੂ, ਉਹ ਸਭ ਜਗ੍ਹਾ ਤੇ ਬਿਰਾਜਮਾਨ ਹੈ, ਉਹ ਜਰੇ ਜਰੇ ਵਿੱਚ ਹੈ, ਕਣ ਕਣ ਦੇ ਵਿੱਚ ਹੈ, ਉਹ ਤੇ ਬੜਾ ਵਿਸ਼ਾਲ ਹੈ, ਉਹਨੂੰ ਅਸੀਂ ਇੱਕ ਜਗ੍ਹਾ ਤੇ ਕੈਦ ਨਹੀਂ ਕਰ ਸਕਦੇ, ਉਹ ਤੇ ਬੇਅੰਤ ਹੈ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹਨੂੰ ਕਿਸੇ ਇੱਕ ਜਗ੍ਹਾ ਤੇ ਥਾਪ ਨਹੀਂ ਸਕਦੇ, ਉਹ ਤੇ ਬੇਅੰਤ ਹੈ। ਪੰਡਤ ਜੀ ਨੇ ਗੁਰਮਤਿ ਦੀਆਂ ਗੱਲਾਂ ਸਮਝਾਈਆਂ, ਗੁਰਮਤਿ ਦਾ ਸਿਧਾਂਤ ਸਮਝਾਇਆ। ਉਹ ਪੰਡਤ ਸ਼ਿਵਦੱਤ ਵੀ ਗੋਬਿੰਦ ਰਾਏ ਦਾ ਉਪਾਸਕ ਬਣ ਗਿਆ। ਤੇ ਬਾਅਦ ਵਿੱਚ ਜਦੋਂ ਸਤਿਗੁਰੂ ਜੀ ਅਨੰਦਪੁਰ ਸਾਹਿਬ ਗਏ ਤੇ ਪੰਡਤ ਜੀ ਵੀ ਨਾਲ ਗਏ ਸਨ। ਬਾਅਦ ਵਿੱਚ ਉਹਨਾਂ ਅੰਮ੍ਰਿਤ ਛਕਿਆ, ਗੁਰੂ ਕਾ ਸਿੱਖ ਵੀ ਬਣਿਆ, ਸ਼ਿਵਦੱਤ ਸਿੰਘ ਬਣਿਆ। ਉਸੇ ਗੰਗਾ ਦੇ ਕਿਨਾਰੇ ਹੀ ਰਾਜਾ ਫਤਿਹ ਸ਼ਾਹ ਮੈਣੀ ਉਹ ਵੀ ਆਉਂਦਾ ਹੈ, ਉਹਦੀ ਰਾਣੀ ਵੀ ਆਉਂਦੀ ਹੈ, ਇਸੇ ਪੰਡਤ ਦੇ ਕੋਲ ਆ ਕੇ ਫਰਿਆਦ ਕਰਦੀ ਹੈ ਕਿ ਪੰਡਤ ਜੀ, ਘਰ ਵਿੱਚ ਕਿਸੇ ਚੀਜ਼ ਦੀ ਕੋਈ ਥੋੜ ਨਹੀਂ ਹੈ, ਕੋਈ ਕਮੀ ਨਹੀਂ ਹੈ, ਰਾਜ ਭਾਗ ਹੈ, ਸਭ ਕੁਝ ਹੈ, ਪਰ ਜੇ ਕਮੀ ਹੈ ਤੇ ਘਰ 'ਚ ਔਲਾਦ ਦੀ ਕਮੀ ਹੈ, ਘਰ ਵਿੱਚ ਕੋਈ ਬੱਚਾ ਨਹੀਂ ਹੈ, ਕੋਈ ਸੰਤਾਨ ਨਹੀਂ ਹੈ। ਤਾਂ ਉਸ ਵੇਲੇ ਪੰਡਤ ਸ਼ਿਵਦੱਤ ਕਹਿੰਦਾ ਹੈ, ਇਸੇ ਨਦੀ ਦੇ ਕਿਨਾਰੇ, ਗੰਗਾ ਦੇ ਕਿਨਾਰੇ ਗੋਬਿੰਦ ਰਾਏ ਵੀ ਰੋਜ਼ ਖੇਡਣ ਆਉਂਦੇ ਨੇ।
ਤੇ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਉਹ ਤੁਹਾਡੇ ਘਰ ਆਉਣਗੇ। ਇਸ ਤੋਂ ਪਹਿਲਾਂ ਜਦੋਂ ਵੀ ਆਉਂਦੇ ਸੀ, ਰਾਜਾ ਫਤਿਹ ਸ਼ਾਹ ਮੈਣੀ, ਉਹਦੀ ਘਰਵਾਲੀ ਪੰਡਤ ਜੀ ਨੂੰ ਕਹਿੰਦੇ ਸਨ, ਸਾਡੇ ਘਰ ਕੋਈ ਔਲਾਦ ਹੋਵੇ, ਕੋਈ ਬੱਚਾ ਹੋਵੇ, ਤੇ ਰੋਜ਼ ਕੋਈ ਨਾ ਕੋਈ ਬਹਾਨਾ ਲਾ ਦਿੰਦਾ ਸੀ, ਠੀਕ ਹੈ, ਮੈਂ ਕੋਸ਼ਿਸ਼ ਕਰਦਾ, ਆਰਾਧਨਾ ਕਰਦਾ, ਮੈਂ ਆਹ ਮੰਤਰ ਪੜ੍ਹਦਾ, ਆਹ ਮੰਤਰ ਪੜ੍ਹਦਾ। ਪਰ ਜਦੋਂ ਵੀ ਆਉਂਦੇ ਸਨ, ਉਹ ਰਾਜਾ ਫਤਿਹ ਸ਼ਾਹ ਮੈਣੀ ਤੇ ਉਹਦੀ ਘਰਵਾਲੀ ਪੰਡਤ ਸ਼ਿਵਦੱਤ ਨੂੰ ਇਹੀ ਗੱਲਾਂ ਆਖਿਆ ਕਰਦੇ ਸਨ। ਪਰ ਹੁਣ ਜਦੋਂ ਇਹ ਗੱਲ ਉਹਨਾਂ ਨੇ ਕਹੀ ਤਾਂ ਉਹਨਾਂ ਨੇ ਗੋਬਿੰਦ ਰਾਏ ਨੂੰ ਦਾ ਕਿਹਾ, ਤੁਸੀਂ ਗੋਬਿੰਦ ਰਾਏ ਜੀ ਅੱਗੇ ਅਰਦਾਸ ਕਰੋ, ਗੁਜਰੀ ਦਾ ਲਾਲ, ਵੈਸੇ ਤਾਂ ਉਹ ਵੀ ਬੜਾ ਸਮਾਂ ਬਾਅਦ ਹੋਏ ਨੇ। ਸਾਡਾ ਇਤਿਹਾਸ ਕਹਿੰਦਾ ਹੈ ਤੇਤੀ ਸਾਲ ਬਾਅਦ ਮਾਤ ਗੁਜਰੀ ਦੀ ਆਨੰਦ ਕਾਰਜ ਤੋਂ ਬਾਅਦ ਗੋਬਿੰਦ ਰਾਏ ਜੀ ਦਾ ਜਨਮ ਜਾਂ ਪ੍ਰਕਾਸ਼ ਮਾਤ ਗੁਜਰੀ ਦੀ ਪਾਵਨ ਕੁੱਖ ਤੋਂ ਹੋਇਆ ਸੀ। ਆਨੰਦ ਕਾਰਜ ਤੋਂ ਤੇਤੀ ਸਾਲ ਬਾਅਦ, ਬਹੁਤ ਲੰਬੇਰਾ ਸਮਾਂ ਬਾਅਦ। ਰਾਜਾ ਫਤਿਹ ਸ਼ਾਹ ਮੈਣੀ ਉਹਦੀ ਘਰਵਾਲੀ ਘਰ ਗਏ। ਗੋਬਿੰਦ ਰਾਏ ਜੀ ਫਿਰ ਖੇਡਦੇ ਖੇਡਦੇ ਆਏ ਤੇ ਪੰਡਤ ਸ਼ਿਵਦੱਤ ਕਹਿੰਦਾ ਹੈ, ਰਾਜੇ ਦੇ ਘਰ, ਫਤਿਹ ਸ਼ਾਹ ਮੈਣੀ ਦੇ ਘਰ ਔਲਾਦ ਨਹੀਂ ਹੈ, ਬੜੇ ਪਰੇਸ਼ਾਨ ਨੇ ਇਸ ਗੱਲ ਤੋਂ, ਤੁਸੀਂ ਕਿਰਪਾ ਕਰੋ ਉਹਨਾਂ ਦੇ ਘਰ ਜਾਓ। ਗੋਬਿੰਦ ਰਾਏ ਜੀ ਇੱਕ ਦਿਨ ਖੇਡਦੇ ਖੇਡਦੇ ਫਤਿਹ ਸ਼ਾਹ ਮੈਣੀ ਦੀ ਘਰਵਾਲੀ ਜੋ ਬੈਠੀ ਹੋਈ ਸੀ, ਗੋਬਿੰਦ ਰਾਏ ਜੀ ਕਹਿਣ ਲੱਗੇ, ਮਾਂ ਮੈਂ ਆ ਗਿਆ ਹਾਂ। ਫਤਿਹ ਸ਼ਾਹ ਮੈਣੀ ਦੀ ਘਰਵਾਲੀ ਦੇ ਕੰਨ ਕਈ ਸਾਲਾਂ ਤੋਂ ਤਰਸ ਰਹੇ ਸਨ ਇਹ ਸ਼ਬਦ ਸੁਣਨ ਵਾਸਤੇ। ਫਤਿਹ ਸ਼ਾਹ ਮੈਣੀ ਦੀ ਘਰਵਾਲੀ ਕਹਿਣ ਲੱਗੀ, ਰਾਣੀ ਕਹਿਣ ਲੱਗੀ, ਇੱਕ ਵਾਰ ਫਿਰ ਬੋਲ, ਜੋ ਤੂੰ ਬਚਨ ਕਹੇ ਨੇ ਬਚਨ ਫਿਰ ਬੋਲ। ਗੋਬਿੰਦ ਰਾਏ ਜੀ ਫਿਰ ਕਹਿੰਦੇ ਨੇ, ਮਾਂ ਮੈਂ ਆ ਗਿਆ ਹਾਂ, ਮਾਂ ਮੈਂ ਆ ਗਿਆ ਹਾਂ। ਫਤਿਹ ਸ਼ਾਹ ਮੈਣੀ ਦੀ ਘਰਵਾਲੀ ਦੇ ਹਿਰਦੇ ਨੂੰ ਠੰਡ ਪਈ, ਪਰ ਮਨ ਵਿੱਚ ਇੱਕ ਟੀਸ ਵੀ ਹੈ। ਕਹਿਣ ਲੱਗੀ, ਤੇਰਾ ਜਨਮ ਤੇ ਗੁਜਰੀ ਦੀ ਕੁੱਖ ਤੋਂ ਹੋਇਆ ਹੈ, ਜਦੋਂ ਤੈਨੂੰ ਗੁਜਰੀ ਆਵਾਜ਼ ਮਾਰੇਗੀ ਤੂੰ ਤੇ ਭੱਜ ਕੇ ਉੱਥੇ ਜਾਏਗਾ।
ਗੋਬਿੰਦ ਰਾਏ ਜੀ ਕਹਿਣ ਲੱਗੇ, ਨਹੀਂ ਮਾਂ, ਇੱਥੇ ਸੱਚੀਆਂ ਪ੍ਰੀਤਾਂ ਨਿਭਾਈਆਂ ਜਾਂਦੀਆਂ ਨੇ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਇੱਥੇ ਤੇ ਸੱਚੀਆਂ ਪ੍ਰੀਤਾਂ ਨਿਭਾਈਆਂ ਜਾਂਦੀਆਂ ਨੇ। ਮਾਂ, ਤੂੰ ਕਦੀ ਆਵਾਜ਼ ਮਾਰ ਕੇ ਤੇ ਵੇਖੀ, ਮੈਂ ਗੁਜਰੀ ਦੇ ਕੋਲ ਬਾਅਦ ਵਿੱਚ ਆਵਾਂਗਾ, ਪਹਿਲਾਂ ਮੈਂ ਤੁਹਾਡੇ ਕੋਲ ਆਵਾਂਗਾ। ਮਾਂ, ਬੜੀ ਭੁੱਖ ਲੱਗੀ ਹੈ, ਕੁਝ ਬਣਾ। ਗੋਬਿੰਦ ਰਾਏ ਨੇ ਪਟਨਾ ਸਾਹਿਬ ਦੀ ਧਰਤੀ ਤੇ ਪੰਜ ਸਾਲ ਅਜੇ ਰਹੇ ਨੇ। ਉੱਥੋਂ ਦੇ ਇਲਾਕੇ ਦੇ ਨਗਰ ਨਿਵਾਸੀ ਪਟਨਾ ਸਾਹਿਬ ਦੇ ਗੋਬਿੰਦ ਰਾਏ ਜੀ ਨੂੰ ਵੇਖਦੇ ਨੇ ਤੇ ਸਤਿਗੁਰੂ ਜੀ ਨੂੰ ਨਿਹਾਲ ਕਰਦੇ ਨੇ। ਪਾਤਸ਼ਾਹ ਦਾ ਪ੍ਰਕਾਸ਼ ਸੋਲਾਂ ਸੌ ਛਿਆਹਠ ਦੇ ਵਿੱਚ ਹੋਇਆ ਤੇ ਪਾਤਸ਼ਾਹ ਜੋਤੀ ਜੋਤ ਸਤਾਰਾਂ ਸੌ ਅੱਠ ਦੇ ਵਿੱਚ ਸਮਾਏ। ਬਿਆਲੀ ਸਾਲ ਦੀ ਕੁੱਲ ਦੁਨਿਆਵੀ ਉਮਰ ਬਣਦੀ ਹੈ ਜੋ ਸਤਿਗੁਰੂ ਜੀ ਸੰਸਾਰਿਕ ਤੌਰ ਤੇ ਸਰੀਰ ਕਰਕੇ ਸੰਸਾਰ ਵਿੱਚ ਵਿਚਰੇ ਨੇ। ਪਰ ਇਹਨਾਂ ਬਿਆਲੀ ਸਾਲਾਂ ਦੇ ਵਿੱਚ ਪਾਤਸ਼ਾਹ ਨੇ ਜੋ ਕਾਰਜ ਕੀਤੇ, ਉਹ ਬਿਆਨ ਕਰਨੇ ਬੜੇ ਔਖੇ ਨੇ। ਕਿਆ ਦਸ਼ਮੇਸ਼ ਪਿਤਾ ਤੇਰੀ ਬਾਤ ਕਹੂੰ ਜੋ ਤੂਨੇ ਪਰਉਪਕਾਰ ਕੀਏ। ਇਹ ਖਾਲਸਾ ਖਾਲਸ ਪੰਥ ਸਜਾ ਜਾਤੋਂ ਕੇ ਭੇਦ ਨਿਕਾਲ ਦਿਏ। ਉਸ ਤੇਗ ਕੇ ਬੇਟੇ ਨੇ ਤੇਗ ਪਕੜ ਦੁਖੀਓਂ ਕੇ ਕਾਟ ਜੰਜਾਲ ਦਿਏ। ਇਸ ਮੁਲਕ ਵਤਨ ਕੀ ਖਿਦਮਤ ਮੇਂ ਕਈ ਬਾਪ ਦਿਆ, ਕਈ ਬੇਟੇ ਦਿਏ। ਪਾਤਸ਼ਾਹ ਨੇ ਦੇਸ਼ ਧਰਮ ਦੀ ਰੱਖਿਆ ਦੇ ਵਾਸਤੇ ਸਰਬੰਸ ਕੁਰਬਾਨ ਕਰ ਦਿੱਤਾ। ਨੌ ਸਾਲ ਦੀ ਉਮਰ ਸੀ ਉਦੋਂ ਪਿਤਾ ਦੇਸ਼ ਤੋਂ ਕੁਰਬਾਨ ਕਰ ਦਿੱਤਾ ਪਾਤਸ਼ਾਹ ਨੇ। ਚਾਰ ਸਾਹਿਬਜ਼ਾਦੇ ਸਨ, ਦੋ ਚਮਕੌਰ ਦੀ ਗੜ੍ਹੀ ਦੇ ਵਿੱਚ, ਦੋ ਸਰਹੰਦ ਦੇ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਹੋ ਗਏ। ਮਾਤ ਗੁਜਰੀ ਜੀ ਨੂੰ ਠੰਡੇ ਬੁਰਜ ਤੋਂ ਧੱਕਾ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਇਸੇ ਕਰਕੇ ਪਾਤਸ਼ਾਹ ਨੂੰ ਸਰਬੰਸਦਾਨੀ ਕਿਹਾ ਜਾਂਦਾ ਹੈ। ਪਾਤਸ਼ਾਹ ਨੇ ਸਰਬੰਸ ਕੁਰਬਾਨ ਕਰ ਦਿੱਤਾ। ਕਾਹਦੇ ਵਾਸਤੇ? ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਦੇਸ਼ ਧਰਮ ਦੀ ਰੱਖਿਆ ਦੇ ਵਾਸਤੇ, ਧਰਮ ਦੀ ਆਜ਼ਾਦੀ ਦੇ ਵਾਸਤੇ ਪਾਤਸ਼ਾਹ ਨੇ ਸਰਬੰਸ ਕੁਰਬਾਨ ਕਰ ਦਿੱਤਾ। ਬਾਤ ਕਹੂੰ ਅਬ ਕੀ ਨਾ ਤਬ ਕੀ, ਬਾਤ ਕਹੂੰ ਮੈਂ ਜਬ ਕੀ, ਅਗਰ ਨਾ ਹੋਤੇ ਗੋਬਿੰਦ ਸਿੰਘ ਸੁੰਨਤ ਹੋਤੀ ਸਭ ਕੀ। ਜੇ ਦਸ਼ਮੇਸ਼ ਪਿਤਾ ਇਸ ਧਰਤੀ ਤੇ ਨਾ ਹੁੰਦੇ, ਇਹ ਹਿੰਦੁਸਤਾਨ ਹਿੰਦੁਸਤਾਨ ਨਹੀਂ ਸੀ ਹੋਣਾ।
ਅੱਜ ਹਿੰਦੁਸਤਾਨ ਦੇ ਵਿੱਚ ਵੰਨ ਸੁਵੰਨਤਾ ਹੈ, ਹਰ ਇੱਕ ਮਨੁੱਖ ਨੂੰ ਆਪਣਾ ਆਪਣਾ ਧਰਮ ਕਰਮ ਕਰਨ ਦੀ ਇਜਾਜ਼ਤ ਹੈ, ਹਰ ਇੱਕ ਮਨੁੱਖ ਆਪਣਾ ਆਪਣਾ ਧਰਮ ਕਰਮ ਕਰ ਸਕਦਾ ਹੈ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦੇਣ ਹੈ। ਇਹ ਦੇਸ਼ ਦੇਸ਼ ਨਾ ਹੋਤਾ ਅਗਰ ਪਿਤਾ ਦਸ਼ਮੇਸ਼ ਨਾ ਹੋਤਾ। ਪਾਤਸ਼ਾਹ ਨੇ ਨੌਂ ਸਾਲ ਦੀ ਉਮਰ ਦੇ ਵਿੱਚ ਪਿਤਾ ਤੋਰ ਦਿੱਤਾ। ਬੁੱਲੇ ਸ਼ਾਹ ਦੀ ਕਲਮ ਦੇ ਵਿੱਚੋਂ ਇੰਜ ਨਾ ਇਜ਼ਹਾਰ ਹੁੰਦਾ, ਆ ਜੋ ਅੱਖੀਆਂ ਵੇਖ ਰਹੀਆਂ ਨੇ ਇਹ ਸਾਰਾ ਪਾਸਾਰ ਨਾ ਹੁੰਦਾ। ਮੰਦਰਾਂ ਵਿੱਚ ਨਾ ਟੱਲ ਖੜਕਦੇ, ਪੂਜਾ ਲਈ ਕੋਈ ਤਿਆਰ ਨਾ ਹੁੰਦਾ। ਨਾ ਕੋਈ ਰਾਮ ਉਪਾਸ਼ਕ ਹੁੰਦਾ, ਜਪਦਾ ਕੋਈ ਮੁਰਾਰ ਨਾ ਹੁੰਦਾ। ਨਾ ਹੁੰਦੇ ਇੱਥੇ ਜਗਰਾਤੇ, ਮਾਤਾ ਦਾ ਦਰਬਾਰ ਨਾ ਹੁੰਦਾ। ਸੁੰਨਤ ਸਭ ਨੇ ਕੀਤੀ ਹੁੰਦੀ, ਜੰਜੂਆਂ ਦਾ ਗਲ ਹਾਰ ਨਾ ਹੁੰਦਾ। ਤੇਗ ਬਹਾਦਰ ਅਵਤਾਰ ਨਾ ਹੁੰਦਾ, ਹਿੰਦ ਦਾ ਬੇੜਾ ਪਾਰ ਨਾ ਹੁੰਦਾ।
ਬੋਲੇ ਸੋ ਨਿਹਾਲ।
ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਹੈ, ਆਪਣਾ ਸਰਬੰਸ ਕੁਰਬਾਨ ਕਰਕੇ ਸਾਨੂੰ ਇਜਾਜ਼ਤ ਦੇ ਦਿੱਤੀ ਪਾਤਸ਼ਾਹ ਨੇ। ਅਸੀਂ ਹਰ ਇੱਕ ਮਨੁੱਖ ਸੰਸਾਰ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਆਪਣਾ ਆਪਣਾ ਧਰਮ ਕਰਮ ਕਰ ਸਕਦੇ ਹਾਂ। ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਪਾਪ ਹੀ ਪਰਪੱਕ ਜਾਤੇ, ਧਰਮ ਦਸਕ ਜਾਤੇ ਸਹਿਤ ਵਿਧਾਨ ਕੀ। ਦੇਵੀ ਦੇਵ ਦੇਵਰੇ ਸੰਤੋਖ ਸਿੰਘ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਵੇਦਨ ਪੁਰਾਨ ਕੀ। ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾ ਹੁੰਦੇ, ਹਿੰਦੁਸਤਾਨ ਦੇ ਵਿੱਚ ਇੱਕੋ ਧਰਮ ਹੋਣਾ ਸੀ, ਇੱਕੋ ਧਰਮ ਦੇ ਲੋਕ ਹੋਣੇ ਸਨ, ਇਹ ਵੰਨ ਸੁਵੰਨਤਾ ਖਤਮ ਹੋ ਜਾਣੀ ਸੀ। ਇਹ ਪਾਤਸ਼ਾਹ ਨੇ ਕਿਰਪਾ ਕੀਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿੰਨੀ ਵੀ ਤਾਰੀਫ ਕਰੀਏ ਉਹ ਘੱਟ ਹੈ। ਕਰਤਾਰ ਕੀ ਕਸਮ ਹੈ, ਨਾਨਕ ਕੀ ਸੌਗੰਧ ਹੈ, ਜਿਤਨੀ ਵੀ ਤਾਰੀਫ ਗੋਬਿੰਦ ਕੀ वो कम है। क्या दशमेश पिता तेरी बात कहूं जो तूने परोपकार किए, कि खालसा खालस पंथ सजा, जातों के भेद निकाल दिए। उस तेग के बेटे ने तेग पकड़ दुखियों के जाल कट जंजाल दिए। इस मुल्क के वतन की खिदमत में कई बाप दिया, कई बेटे दिए। ਸਰਬੰਸ ਕੁਰਬਾਨ ਕਰ ਦਿੱਤਾ ਤੇ ਪਾਤਸ਼ਾਹ ਨੇ ਸਾਨੂੰ ਇਹ ਸਰਦਾਰੀਆਂ ਬਖਸ਼ ਦਿੱਤੀਆਂ, ਸਾਨੂੰ ਆਪਣਾ ਆਪਣਾ ਧਰਮ ਕਰਮ ਕਰਨ ਦੀ ਇਜਾਜ਼ਤ ਦੇ ਦਿੱਤੀ ਪਾਤਸ਼ਾਹ ਨੇ। ਜਿੰਨੀ ਵੀ ਤਾਰੀਫ ਕਰੇ ਗੁਰੂ ਗੋਬਿੰਦ ਸਿੰਘ ਦੀ ਉਹ ਘੱਟ ਹੈ, ਉਹ ਘੱਟ ਹੈ। ਐਸੇ ਸਰਬੰਸਦਾਨੀ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬ ਦੀਆਂ ਸਮੂਹ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਜੀ। ਸਮਾਂ ਇਜਾਜ਼ਤ ਨਹੀਂ ਦਿੰਦਾ ਹੋਰ ਅੱਗੇ ਵਿਚਾਰ ਨੂੰ ਤੋਰੀਏ, ਕਿਉਂਕਿ ਆਪਣੇ ਗੁਰਦੁਆਰੇ ਸਾਹਿਬ ਵਿਖੇ ਵੱਡਾ ਗੁਰਮਤਿ ਸਮਾਗਮ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਗੁਰਮਤਿ ਸਮਾਗਮ ਬਾਰਾਂ ਜਨਵਰੀ ਨੂੰ ਮਨਾਇਆ ਜਾ ਰਿਹਾ ਹੈ। ਸੋ ਦਸ ਜਨਵਰੀ ਨੂੰ ਸਵੇਰੇ ਦਸ ਵਜੇ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਏਗੀ। ਬਾਰਾਂ ਜਨਵਰੀ ਸਵੇਰੇ ਦਸ ਵਜੇ ਸ੍ਰੀ ਅਖੰਡ ਪਾਠ ਦੀ ਸਮਾਪਤੀ ਹੋਏਗੀ। ਉਸ ਤੋਂ ਬਾਅਦ ਸਾਢੇ ਦਸ ਵਜੇ ਤੋਂ ਕੀਰਤਨ ਦਰਬਾਰ ਹੈ, ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਸੋ ਹੁਣ ਮੈਂ ਬੇਨਤੀ ਕਰਾਂ ਬੀਬੀ ਜੋਤੀ ਛਾਬੜਾ ਜੀ, ਉਹ ਇੱਕ ਸ਼ਬਦ ਦੀ ਹਾਜ਼ਰੀ ਭਰਨਗੇ ਤੇ ਨਾਲ ਹੀ ਅਨੰਦ ਸਾਹਿਬ ਦਾ ਪਾਠ ਕਰਨਗੇ। ਉਸ ਤੋਂ ਬਾਅਦ ਦੀਵਾਨ ਦੀ ਸਮਾਪਤੀ ਹੈ ਜੀ। ਸੋ ਵਿਚਾਰਾਂ ਕਰਦੇ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ, ਮੇਰੀਆਂ ਭੁੱਲਾਂ ਮੇਰੀ ਆਪਣੀਆਂ ਨੇ। ਜੋ ਗੁਰੂ ਕੇ ਬਚਨ ਆਪ ਜਨ ਸੰਗ ਹਿਰਦੇ ਵਸਾਈਏ, ਜੀਵਨ ਦਾ ਆਧਾਰ ਬਣਾਈਏ, ਭੁੱਲਾਂ ਗਲਤੀਆਂ ਨੂੰ ਚਿਤਾਰਦੇ ਹੋਏ ਕਰੋ ਫਤਿਹ ਦੀ ਸਾਂਝ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।